ਪਰ ਕਹਿੰਦੇ, ਬਾਬਾ ਜੀ ਹੁਕਮ ਕਰੋ, ਅਸੀਂ ਜ਼ਾਲਮਾਂ ਨੂੰ ਗੱਡੀ ਚਾੜ੍ਹ ਕੇ ਆਈਏ। ਉਸ ਟਾਈਮ ਬਾਬਾ ਜਰਨੈਲ ਸਿੰਘ ਵੀ ਇਹ ਗੱਲ ਕਹਿੰਦਾ ਸੀ ਵੀ ਪੁੱਤ ਚਾੜ੍ਹ ਕੇ ਆਓ, ਜਦੋਂ ਦੁਸ਼ਟਾਂ ਨੂੰ ਗੱਡੀ ਚਾੜ੍ਹ ਕੇ ਆਓਗੇ ਮੈਂ ਸਾਂਭ ਲਵਾਂਗਾ। ਓਏ ਤਾਂ ਹੀ ਤੇ ਅੱਜ ਸਿੱਖ ਪੰਥ ਰੋਂਦਾ ਵੀ ਅੱਜ ਸਾਂਭਣ ਵਾਲਾ ਕੋਈ ਨਹੀਂ, ਕਰਨ ਵਾਲੇ ਤੇ ਬਹੁਤ ਨੇ, ਅੱਜ ਹੱਥ ਝਾੜਨ ਵਾਲੇ ਬਹੁਤ ਨੇ ਵੀ ਜਿਹੜੇ ਇਹ ਗੱਲ ਕਹਿ ਦੇਣਗੇ ਵੀ ਤੇਰੇ ਨਾਲ ਸਾਡਾ ਵਾਸਤਾ ਕੋਈ ਨਹੀਂ। ਅੱਜ ਇਦਾਂ ਦਾ ਕੋਈ ਨਹੀਂ ਜਿਹੜਾ ਬਾਹਾਂ ਪਸਾਰ ਕੇ ਆਖੇ ਵੀ ਆਹ ਮੇਰਾ ਤੂੰ ਪੁੱਤ ਹੈ, ਓਏ ਪੰਥ ਵਾਸਤੇ ਕੁਝ ਕੀਤਾ ਹੈ। ਜਿਨ੍ਹਾਂ ਨੇ ਕੀਤਾ ਉਹਨਾਂ ਦੇ ਘਰਾਂ ਦੇ ਵਿੱਚ ਘਾਹ ਉੱਗਦਾ, ਤੇ ਜਿਹੜੇ ਮੇਰੇ ਅੱਗੇ ਗੱਲਾਂ ਵਾਲੇ ਸੀ ਉਹ ਐਨ ਲਗਜ਼ਰੀ ਜ਼ਿੰਦਗੀ ਅਮਰੀਕਾ ਕੈਨੇਡਾ ਜੀਂਦੇ ਪਏ ਆ। ਤੇ ਜਿਨ੍ਹਾਂ ਦਾ ਨਾਮ ਲੈ ਲੈ ਕੇ ਪੈਸੇ ਇਕੱਠੇ ਕੀਤੇ ਸੀ ਉਹਨਾਂ ਦੇ ਘਰਾਂ ਤੇ ਅੱਜ ਵੀ ਛੱਤਾਂ ਬਾਲਿਆਂ ਦੀਆਂ ਚੋਂਦੀਆਂ ਨੇ। ਮੀਂਹ ਅਜੇ ਜਲੰਧਰ ਹੁੰਦਾ ਤੇ ਛੱਤਾਂ ਪਹਿਲਾਂ ਚੋਣ ਲੱਗ ਪੈਂਦੀਆਂ। ਤੇ ਜਿਹੜੇ ਉਹਨਾਂ ਦਾ ਨਾਂ ਲੈ ਕੇ ਜਿੰਦਾਬਾਦ ਜਿੰਦਾਬਾਦ ਬਾਹਾਂ ਤਾਂਹ ਤਾਂਹ ਕਰਕੇ ਜਿਹੜੇ ਬਾਹਾਂ ਖੜੀਆਂ ਕਰਦੇ ਸੀ, ਉਹਨਾਂ ਦੀਆਂ ਚਾਰ ਚਾਰ ਮੰਜ਼ਲੀ ਕੋਠੀਆਂ।